ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਚੰਗੇ ਹੋਵੋਗੇ। ਅੱਜ ਤੁਹਾਡੀ ਮੁਲਾਕਾਤ ਅਸੀਂ ਉਸ ਇਨਸਾਨ ਦੇ ਨਾਲ ਕਰਾਵਾਂਗੇ ਜਿਸ ਨੇ ਆਪਣੇ ਬੇਟੇ ਨੂੰ ਪੜ੍ਹਾਉਣ ਦੇ ਲਈ ਜੀ ਤੋੜ ਮਿਹਨਤ ਕੀਤੀ ਹੈਗੀ ਹੈ। ਬੜੀ ਵਾਰੀ ਤੁਸੀਂ ਸੁਣਿਆ ਹੋਵੇਗਾ ਕਿ ਇੱਕ ਪਿਤਾ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕਈ ਤਰੀਕੇ ਦੇ ਕੰਮ ਕਰਦਾ ਹੈ। ਸੁਣਿਆ ਬਹੁਤ ਹੋਵੇਗਾ ਤੁਸੀਂ, ਪਰ ਦੇਖਿਆ ਤੁਸੀਂ ਨਹੀਂ ਹੋਵੇਗਾ। ਅੱਜ ਤੁਹਾਨੂੰ ਅਸੀਂ ਉਹ ਚੀਜ਼ ਦਿਖਾਵਾਂਗੇ। ਸਭ ਤੋਂ ਪਹਿਲਾਂ ਇਹ ਛੋਟਾ ਜਿਹਾ ਕਾਰਟ ਦੇਖੋ ਤੇ ਉਸ ਦੇ ਨਾਲ ਪਿਓ ਪੁੱਤ ਦੀ ਜੋੜੀ ਦੇਖੋ। ਇਹ ਦੋਵੇਂ ਪਿਓ ਪੁੱਤ ਨੇ। ਬਾਪ ਨੇ ਕਾਫੀ ਕੰਮ ਕੀਤੇ ਨੇ, ਅੰਕਲ ਨੇ, ਜੇ ਮੈਂ ਕਹਿ ਦੇਵਾਂ ਤਾਂ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਜਰਬੇ ਜਿਹੜੇ ਨੇ ਉਹ ਦੇਖੇ ਨੇ, ਤੇ ਜਿਸ ਤੋਂ ਬਾਅਦ ਇਹ ਇੱਕ ਛੋਟੀ ਜਿਹੀ ਕਾਰਟ ਲਗਾ ਰਹੇ ਨੇ ਤੇ ਇਸ ਕਾਰਟ ਦੇ ਵਿੱਚ ਆਪਣੇ ਬੱਚੇ ਨੂੰ ਪੜ੍ਹਾਉਣ ਦੇ ਲਈ, ਆਪਣੇ ਪੂਰੇ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਕੰਮ ਕਰਦੇ ਨੇ। 1.5 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਹੈ ਤੇ ਬੜੀ ਹੀ ਸੁੱਖ ਸ਼ਾਂਤ ਨਾਲ ਇਹ ਕਾਰਟ ਚੱਲਦਾ ਹੈ। ਉਹਨਾਂ ਦਾ ਸਵਾਗਤ ਕਰਾਂਗੇ। ਸਰ, ਪਹਿਲਾਂ ਤਾਂ ਤੁਹਾਡਾ ਬੜਾ ਬੜਾ ਸਵਾਗਤ ਹੈ। ਤੁਸੀਂ ਇੱਕ ਤਾਂ ਸਮਾਂ ਦਿੱਤਾ ਸਾਨੂੰ, ਉਹ ਵੀ ਬਹੁਤ ਕੀਮਤੀ ਹੈ ਤੁਹਾਡਾ ਸਮਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਬੜਾ ਖੁਸ਼ ਹੋਇਆ ਜਦੋਂ ਦੇਖਦਾ ਵਾਂ ਕਿ ਪਿਓ ਪੁੱਤ ਦੀ ਜੋੜੀ ਲੱਗੀ ਹੋਈ ਹੈ ਤੇ ਪਿਓ ਦਾ ਸੁਪਨਾ ਹੈ ਕਿ ਮੇਰਾ ਬੇਟਾ ਪੜ੍ਹ ਜਾਵੇ। ਇਹ ਮਨ ਦੇ ਵਿੱਚ ਖਿਆਲ ਕਿਵੇਂ ਆਉਂਦੇ ਰਹੇ, ਉਸ ਤੋਂ ਬਾਅਦ ਇਹ ਕਾਰਟ ਤੱਕ ਦਾ ਸਫ਼ਰ ਕਿਵੇਂ ਰਿਹਾ, ਉਹ ਦੱਸ ਦਿਓ ਜੀ।
ਇਹ ਸਭ ਕੁਝ ਮੇਰੇ ਬੇਟੇ ਨੇ, ਕਿਸੇ ਕੋਲ ਵੀ ਜੋਬ ਕਰਦਾ ਸੀਗਾ, ਨੌਕਰੀ ਕਰਦਾ ਸੀ ਕਰਿਆਨੇ ਦੀ ਦੁਕਾਨ ਤੇ। ਜਦੋਂ ਕਰਿਆਨੇ ਦੀ ਦੁਕਾਨ ਤੇ ਨੌਕਰੀ ਕਰਦੇ ਕਰਦੇ ਝਾੜ ਝਪਟ ਹੋਈ ਲੜਕੇ ਦੀ, ਕਿਸੇ ਵਜ੍ਹਾ ਕਰਕੇ ਇਹ ਉੱਥੇ ਜੋਬ ਛੱਡ ਕੇ ਆ ਗਿਆ। ਕਹਿੰਦਾ ਮੈਂ ਨੌਕਰੀ ਨਹੀਂ ਕਰ ਸਕਦਾ ਪਾਪਾ, ਤੁਸੀਂ ਕੋਈ ਦੂਸਰਾ ਕੰਮ ਕਰੋ। ਜਿਹਦੇ ਕਰਕੇ ਇਹਦੀ ਪ੍ਰੇਰਨਾ ਨਾਲ, ਪਾਪਾ ਮੈਂ ਖੜ੍ਹਾ ਤੁਹਾਡੇ ਨਾਲ, ਤੁਸੀਂ ਸ਼ੁਰੂ ਕਰੋ, ਮੈਂ ਖੜ੍ਹਾ। ਤੁਸੀਂ ਨਾ ਕੰਮ ਸ਼ੁਰੂ ਕੀਤਾ ਤੇ ਮੈਂ ਕਰਨਾ ਸ਼ੁਰੂ ਕਰ ਦੂੰਗਾ। ਮੈਂ ਇਹਦੇ ਕਹਿਣ 'ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਅਸੀਂ ਇਹ ਕਾਊਂਟਰ 'ਤੇ ਆਪ ਹੀ ਮੈਂ ਸਾਰਾ ਤਿਆਰ ਕੀਤਾ। ਬਿਲਕੁਲ ਕਿਸੇ ਕਿਸੇ ਕਾਰੀਗਰ ਕੋਲੋਂ ਤਿਆਰ ਨਹੀਂ ਕਰਵਾਇਆ, ਇਹ ਆਪ ਹੀ ਸਾਰਾ ਤਿਆਰ ਕੀਤਾ। ਕਰਕੇ ਫਿਰ ਅਸੀਂ ਆਪ ਥੋੜ੍ਹਾ ਥੋੜ੍ਹਾ ਬਣਾਉਣਾ ਸ਼ੁਰੂ ਕੀਤਾ। ਪਹਿਲੇ ਅਸੀਂ ਜਦੋਂ ਸ਼ੁਰੂ ਕੀਤਾ ਸੀ, ਅਸੀਂ ਰਾਜਮਾਂਹ ਕੜ੍ਹੀ ਤੋਂ ਸ਼ੁਰੂ ਕੀਤਾ ਸੀ। ਰਾਜਮਾਂਹ, ਕੜ੍ਹੀ ਚਾਵਲ ਸ਼ੁਰੂ ਹੁੰਦੇ ਸੀ ਸਾਡੇ ਕੋਲ, ਸਿਰਫ ਚਟਨੀ ਹੁੰਦੀ ਸੀ। ਅੱਜ ਅਸੀਂ ਬਹੁਤ ਹੀ ਜ਼ਿਆਦਾ, ਜਿਹੜਾ ਵੀ ਸਾਡਾ ਕਸਟਮਰ ਗੋਡ ਆਉਂਦੇ ਸਾਡੇ, ਅਸੀਂ ਬੜੇ ਪਿਆਰ ਨਾਲ ਉਹਨਾਂ ਨੂੰ ਖਵਾਉਂਦੇ ਹਾਂ ਅਤੇ ਬਣਾਉਂਦੇ ਵੀ ਅਸੀਂ ਬੜੇ ਸ਼ੌਕ ਨਾਲ ਆ। ਮੈਂ ਸ਼ੌਕ ਰੱਖਦਾ ਕੁਕਿੰਗ ਦਾ, ਸ਼ੌਕ ਨਾਲ ਬਣਾਉਂਦਾ। ਕੁਕਿੰਗ ਮੇਰੀ ਜਾਨ ਹੈ। ਮੈਂ ਕਿਸੇ ਕੋਲੋਂ ਸਿੱਖਿਆ ਨਹੀਂ ਅੱਜ ਤੱਕ ਕਦੀ ਵੀ ਜਾ ਕੇ। ਅੱਜ ਸਾਡੇ ਕੋਲ ਸੈਲਡ ਹੈ, ਖੀਰਾ ਹੈ, ਪਿਆਜ਼ ਹੈ, ਮੂਲੀ ਹੈ, ਚਟਨੀ ਹੈ, ਗਾਜਰ ਮਿਰਚ ਦਾ ਅਚਾਰ ਹੈ। ਅਸੀਂ ਜੋ ਰੇਟ ਅਸੀਂ ਸ਼ੁਰੂ ਤੋਂ ਚਲਾਉਂਦੇ ਆ ਰਹੇ ਹਾਂ, ਇੱਕੋ ਹੀ ਰੇਟ ਅਸੀਂ ਚਲਾਉਂਦੇ ਆ ਰਹੇ ਹਾਂ। ਸਾਡੀ ਮਿਨੀਮਮ ਥਾਲੀ 60 ਰੁਪਏ ਦੀ ਹੈ। ਉਹਦੇ ਵਿੱਚ ਚਾਰ ਫੁਲਕੇ ਹੁੰਦੇ ਆ, ਦੋ ਸਬਜ਼ੀਆਂ ਹੁੰਦੀਆਂ, ਨਾਲ ਸੈਲਡ ਹੁੰਦਾ।
ਮੈਂ ਇੱਕ ਮੈਂ ਵੈਸੇ ਬੜੇ ਫਾਦਰ ਦੇਖੇ ਨੇ ਤੇ ਸੁਣਿਆ ਬਹੁਤ ਹੈ, ਲੋਕ ਜੋ ਦੇਖ ਰਹੇ ਹੋਣਗੇ ਦਰਸ਼ਕ, ਉਹਨਾਂ ਨੇ ਬੜਾ ਸੁਣਿਆ ਹੈ ਕਿ ਇੱਕ ਪਿਓ ਹੁੰਦਾ ਹੈ ਆਪਣੇ ਬੱਚੇ ਦੇ ਲਈ ਬੜੇ ਕੰਮ ਕਰਦਾ ਹੈ, ਆਪਣੇ ਬੱਚੇ ਨੂੰ ਪੜ੍ਹਾਉਣ ਲਿਖਾਉਣ ਦੇ ਲਈ, ਉਹਨਾਂ ਦੇ ਗੁਜ਼ਾਰੇ ਦੇ ਲਈ ਬੜੇ ਕੰਮ ਕਰਦਾ ਹੈ। ਤੁਸੀਂ ਵੀ ਬੜੇ ਕੰਮ ਕੀਤੇ ਨੇ। ਪਹਿਲਾਂ ਤਾਂ ਮੈਨੂੰ ਦੱਸ ਦਿਓ ਕਿ ਇਸ ਕਾਰਟ ਤੋਂ ਪਹਿਲਾਂ ਤੁਸੀਂ ਕਿਹੜੇ ਕੰਮ ਕੀਤੇ ਨੇ ਆਪਣੇ ਬੱਚੇ ਨੂੰ?
ਬਿਲਕੁਲ, ਮੈਂ ਤੇ ਬਹੁਤ ਬਹੁਤ ਕੰਮ ਕੀਤੇ ਆ ਜੀ। ਟਰਾਂਸਪੋਰਟ ਤੇ ਵੀ ਕੰਮ ਕੀਤਾ, ਆਟੋ ਵੀ ਚਲਾਇਆ, ਦੁਕਾਨ ਤੇ ਵੀ ਲੱਗੇ ਰਹੇ ਆ ਜੀ। ਮੈਂ ਮੇਰੇ ਜੀਜੇ ਦਾ ਆਂਡਿਆਂ ਦਾ ਵੀ ਕਾਰੋਬਾਰ ਹੈਗਾ, ਮੈਂ ਉਹਨਾਂ ਦੇ ਨਾਲ ਵੀ ਐਗ ਸਪਲਾਈ ਵੀ ਕਰਦਾ ਰਿਹਾ ਜੀ।
ਉਸ ਤੋਂ ਬਾਅਦ ਫਿਰ ਤੁਸੀਂ ਇੱਧਰ ਆਏ ਹੋ?
ਫਿਰ ਉਸ ਤੋਂ ਬਾਅਦ ਫਿਰ ਅਸੀਂ ਇੱਧਰ ਆਏ ਹਾਂ।
ਤੇ ਕਿਵੇਂ, ਮਤਲਬ ਇੱਕ ਮੈਂ ਵੀਡੀਓ ਜੇ ਦੇਖੀ ਜਿਹਦੇ ਵਿੱਚ ਤਾਂ ਲਿਖਿਆ ਸੀਗਾ ਕਿ ਪੈਸਿਆਂ ਦੀ ਘਾਟ ਰਹੀ ਸੀਗੀ, ਜਿਸ ਕਾਰਨ ਤੁਸੀਂ ਆਪਣੇ ਬੱਚੇ ਨੂੰ ਪੜ੍ਹਾ ਨਹੀਂ ਸਕੇ। ਅਸਲ ਦੇ ਵਿੱਚ ਵਜ੍ਹਾ ਕੀ ਰਹੀ, ਕਿਵੇਂ ਤੁਹਾਨੂੰ ਕਾਰਟ ਦੇ ਵਿੱਚ ਆਉਣਾ ਪਿਆ?
ਕੋਈ ਗੱਲ ਨਹੀਂ, ਜ਼ਿੰਦਗੀ ਸਟਰਗਲ ਹੈ, ਇਨਸਾਨ ਦਾ ਫਰਜ਼ ਹੈ ਸਟਰਗਲ ਕਰਨਾ, ਉਹ ਮੈਂ ਕਰ ਰਿਹਾ। ਬਾਕੀ ਖੈਰ ਪਾਣਾ ਨਾ ਪਾਣਾ ਉਹ ਗੋਡ ਦੇ ਹੱਥ ਹੈ। ਬਿਲਕੁਲ ਜੀ, ਮੈਂ ਆਪਣਾ ਐਫਰਟਸ ਕਰ ਰਿਹਾ, ਬਾਕੀ ਉਹਦੀ ਮਰਜ਼ੀ ਹੈ, ਹੋਣਾ ਤੇ ਉਹਦੀ ਮਰਜ਼ੀ ਨਾਲ ਹੈ ਜੋ ਕੁਝ ਹੋਣਾ।
ਬਿਲਕੁਲ, ਫਾਦਰ ਸਾਹਿਬ ਤਾਂ ਹੈਗੇ ਨੇ, ਉਹਨਾਂ ਦੇ ਬੇਟੇ ਵੀ ਨੇ ਜਿਨ੍ਹਾਂ ਦੇ ਲਈ ਅੰਕਲ ਪੂਰੀ ਮਿਹਨਤ ਕਰਦੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਛੋਟਾ ਜਿਹਾ ਕਾਰਟ ਦੇਖੋ। ਬਾਈ ਜੀ ਨਾਲ ਨੇ। ਬਾਈ, ਤੁਹਾਡੇ ਫਾਦਰ ਸਾਹਿਬ ਬੜੀ ਮਿਹਨਤ ਕਰ ਰਹੇ ਨੇ ਤੁਹਾਡੇ ਲਈ। ਪਹਿਲਾਂ ਤਾਂ ਮੈਨੂੰ ਇਹ ਜ਼ਰੂਰ ਦੱਸੋ, ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਫੀਲ ਕਿਹੋ ਜਿਹਾ ਹੁੰਦਾ?
ਭਾਜੀ, ਇਹੀ ਫੀਲ ਹੁੰਦਾ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਨਸ਼ਿਆਂ ਵੱਲ ਪਈ ਹੋਈ ਹੈ, ਉਹਨਾਂ ਨੂੰ ਛੱਡ ਕੇ ਆਪਣੇ ਮਾਂ ਪਿਓ ਨੂੰ ਦੇਖਣਾ ਚਾਹੀਦਾ ਅਤੇ ਆਪਣੇ ਮਾਂ ਪਿਓ ਦਾ ਹੱਥ ਵਟਾਉਣਾ ਚਾਹੀਦਾ। ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵਾਂ, ਅਤੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਿਉਂਕਿ ਲੋਕ ਅੱਜ ਕੱਲ੍ਹ ਬੜੇ ਨਸ਼ਿਆਂ 'ਚ ਪਏ ਹੋਏ, ਤੁਹਾਨੂੰ ਪਤਾ, ਤੁਸੀਂ ਆਪ ਵੀ ਸਿਆਣੇ ਹੋ, ਤੁਹਾਨੂੰ ਪਤਾ ਨਸ਼ਿਆਂ 'ਚ ਪਏ ਹੈ, ਕੁੜੀਆਂ ਦੇ ਪਿੱਛੇ ਲੱਗੇ ਹੋਏ ਹੈ। ਬੰਦੇ ਨੂੰ 18 ਤੋਂ ਲੈ ਕੇ 25 ਸਾਲ ਦੀ ਉਮਰ ਤੱਕ ਆਪਣੇ ਉੱਪਰ ਇਨਵੈਸਟ ਕਰਨਾ ਚਾਹੀਦਾ, ਆਪਣੇ ਉੱਪਰ ਮਿਹਨਤ ਕਰਨੀ ਚਾਹੀਦੀ ਹੈ, ਨਾ ਕਿ ਮਾਂ ਪਿਓ ਨੂੰ ਤੰਗ ਕਰਨਾ ਚਾਹੀਦਾ, ਮੈਨੂੰ ਇਹ ਲੈ ਕੇ ਦਿਓ, ਇਹ ਲੈ ਕੇ ਦਿਓ। ਇਹ ਤੁਹਾਡੇ 'ਚ ਜ਼ਰੂਰਤ ਹੈ ਤੇ ਆਪ ਸ਼ੌਂਕ ਪੂਰੇ ਕਰੋ, ਆਪਣੇ ਆਪਣੇ ਦਮ 'ਤੇ ਕਰੋ।
ਅੱਛਾ, ਮਤਲਬ ਇਹ ਕਾਰਟ ਜਦੋਂ ਲੱਗੀ ਉਦੋਂ ਤੁਸੀਂ ਉਦੋਂ ਤੋਂ ਹੀ ਫਾਦਰ ਸਾਹਿਬ ਦੇ ਨਾਲ ਹੈਗੇ ਹੋ ਜਾਂ ਫਿਰ ਬਾਅਦ ਦੇ ਵਿੱਚ ਆਏ?
ਮੈਂ ਸ਼ੁਰੂ ਤੋਂ ਨਾਲ ਆ ਤੇ ਮੈਂ ਐਂਡ ਤੱਕ ਵੀ ਨਾਲ ਹੀ ਰਹੂੰਗਾ। ਕਹਿੰਦੇ ਆ ਨਾ ਕਿ ਮੁੰਡੇ ਹੁੰਦੇ ਆ ਛੱਡ ਜਾਂਦੇ ਮਾਂ ਪਿਓ ਨੂੰ, ਇੱਦਾਂ ਕਰ ਦਿੰਦੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹਰੇਕ ਮੁੰਡਾ ਇਹੋ ਜਿਹਾ ਨਹੀਂ ਹੁੰਦਾ। ਲੋਕੀ ਸੋਚਦੇ, ਲੋਕੀ ਬਣਾਉਂਦੇ, ਲੋਕੀ ਕਰਦੇ ਸਭ ਕੁਝ। ਇਸ ਲਈ ਦੁਨੀਆਦਾਰੀ ਦੀ ਪਰਵਾਹ ਨਾ ਕਰੋ, ਆਪਣੇ ਮਾਂ ਪਿਓ ਦੀ ਹੈਲਪ ਕਰਾਓ, ਮਿਹਨਤ ਕਰੋ ਤੇ ਤੁਸੀਂ ਸਫਲਤਾ ਇੱਕ ਦਿਨ ਜ਼ਰੂਰ ਪਾਓਗੇ। ਆਪਣੇ ਉੱਪਰ ਮਿਹਨਤ ਕਰੋ, ਨਾ ਕਿ ਇੱਧਰ ਉੱਧਰ ਘੁੰਮ ਕੇ ਸਮਾਂ ਬਰਬਾਦ ਕਰੋ। ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾ। ਲੋਕੀ ਗੱਲਾਂ ਹੀ ਕਰਨ ਜੋਗੇ ਆ, ਗੱਲਾਂ ਹੀ ਕਰਦੇ ਬਸ।
ਤੇ ਬਾਈ, ਤੁਸੀਂ ਕਿਹੜੇ ਸਕੂਲ ਪੜ੍ਹਦੇ ਹੋ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੇ ਕੀ ਫਿਊਚਰ ਕੀ ਸੋਚ ਰਹੇ ਹੋ?
ਭਾਜੀ, ਮੈਂ ਪਲੱਸ 2 ਕਰਦਾ ਪਿਆ, ਮੈਂ ਦੁਆਬਾ ਖਾਲਸਾ ਸਰਕਾਰੀ ਸਕੂਲ 'ਚ ਕਰਦਾ ਪਿਆ। ਪਹਿਲਾਂ ਮੈਂ ਮਾਡਲ ਸਕੂਲ ਪੜ੍ਹਦਾ ਸੀਗਾ।
ਤੇ ਭਾਜੀ ਮਤਲਬ ਮੈਂ ਸਕੂਲ ਨਹੀਂ ਗਿਆ, 2 ਸਾਲ ਹੋ ਗਏ, ਮਤਲਬ ਵਿੱਚ ਵਿੱਚ ਜਾਂਦਾ, ਵਿੱਚ ਵਿੱਚ ਨਹੀਂ ਜਾਂਦਾ। ਮੇਰਾ ਇਹ ਆ ਕਿ ਮਤਲਬ ਮੇਰਾ ਸਟੱਡੀ 'ਚ ਪਹਿਲਾਂ ਇੰਟਰਸਟ ਨਹੀਂ ਬਣਦਾ ਸੀ। ਹੁਣ ਜੇ ਉਹ ਕੰਮ ਕੀਤਾ ਮੈਂ, ਮਤਲਬ ਬਾਹਰ ਕੰਮ ਦੇਖ ਲਿਆ, ਮੈਡਮਾਂ ਵੀ ਕਹਿੰਦੀਆਂ ਹੁੰਦੀਆਂ ਸੀ ਕਿ ਪੜ੍ਹ ਲੈ, ਪੜ੍ਹ ਲੈ, ਮਤਲਬ ਮੈਂ ਨਹੀਂ ਧਿਆਨ ਦਿੰਦਾ ਸੀ, ਪਰ ਮੈਂ ਬਾਹਰ ਕਰਕੇ ਦੇਖ ਲਿਆ ਕਿ ਭਾਜੀ ਸਟੱਡੀ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ ਜੇ ਕਾਮਯਾਬ ਹੋਣਾ। ਸਟੱਡੀ ਨਾਲ ਸਾਡਾ ਮਤਲਬ ਮਾਈਂਡ ਖੁੱਲ੍ਹਦਾ ਹੈਗਾ, ਜੇ ਉਹ ਅਸੀਂ ਖੋਲ੍ਹਾਂਗੇ ਤਾਂ ਹੀ ਕੰਮ ਕਰ ਪਾਵਾਂਗੇ ਜੀ। ਸਟੱਡੀ ਬਹੁਤ ਜ਼ਰੂਰੀ, ਸਟੱਡੀ ਦੇ ਨਾਲ ਨਾਲ ਆਪਣੇ ਮਾਂ ਪਿਓ ਦੀ ਮਦਦ ਜ਼ਰੂਰ ਕਰਾਓ, ਮੈਂ ਤਾਂ ਇਹ ਕਹਿਣਾ ਚਾਹੂੰਗਾ ਜੀ ਬਸ।
ਯਾਰ, ਤੁਸੀਂ ਬੜੀ ਗੱਲ ਤੁਹਾਡੀ ਬੜੀ ਅਹਿਮ ਹੈਗੀ ਹੈ ਕਿ ਸਟੱਡੀ ਬਹੁਤ ਜ਼ਰੂਰੀ ਹੈ।
ਸਟੱਡੀ ਬਹੁਤ ਜ਼ਰੂਰੀ
ਐਕਚੁਅਲ ਦੇ ਵਿੱਚ ਬੜਾ ਸਾਨੂੰ ਜਦੋਂ ਸ਼ੁਰੂਆਤ ਦੇ ਵਿੱਚ ਅਸੀਂ ਸਕੂਲ ਜਾਂਦੇ ਹੁੰਦੇ ਹਾਂ, ਉਦੋਂ ਸਾਨੂੰ ਪੜ੍ਹਾਈ ਵੈਸੇ ਵੀ ਬੜੀ ਔਖੀ ਲੱਗਦੀ ਹੈ, ਪਰ ਜਦੋਂ ਅਸੀਂ ਦੁਨੀਆਂਦਾਰੀ ਦੇ ਵਿੱਚ ਪੈਂਦੇ ਹਾਂ, ਉਸ ਤੋਂ ਬਾਅਦ ਸਾਨੂੰ ਯਾਦ ਆਉਂਦਾ ਕਿ ਯਾਰ ਜੇ ਪੜ੍ਹ ਲੈਂਦੇ ਤੇ ਮਜ਼ਾ ਆ ਜਾਣਾ ਸੀਗਾ।
ਭਾਜੀ ਸ਼ੁਕਰ ਕਰੋ, ਮੈਂ ਤਾਂ ਇਹ ਰੱਬ ਦਾ ਸ਼ੁਕਰਗੁਜ਼ਾਰ ਕਰਦਾ ਕਿ ਮੇਰੇ ਕੋਲ ਰੱਬ ਨੇ ਮੈਨੂੰ ਸਹੀ ਟਾਈਮ 'ਤੇ ਅਕਲ ਦੇ ਦਿੱਤੀ ਕਿ ਹਾਂ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਪੜ੍ਹਾਈ ਤੋਂ ਬਗੈਰ ਗਤੀ ਨਹੀਂ ਹੈਗੀ, ਪੜ੍ਹਾਈ ਤੋਂ ਬਗੈਰ ਇੱਜ਼ਤ ਨਹੀਂ ਹੈਗੀ ਸਮਾਜ ਦੇ ਵਿੱਚ। ਲੋਕੀ ਉਹਦੀ ਇੱਜ਼ਤ ਕਰਦੇ ਜਿਹਦੇ ਕੋਲ ਪੜ੍ਹਾਈ ਹੈ, ਜਿਹਦੇ ਕੋਲ ਗਿਆਨ ਹੈ, ਜਿਹਦੇ ਕੋਲ ਸਮੱਤ ਹੈ, ਜਿਹਦੇ ਕੋਲ ਬੁੱਧੀ ਹੈ ਜੀ। ਇਸ ਲਈ ਪੜ੍ਹਾਈ ਕਰੋ, ਮਿਹਨਤ ਕਰੋ। ਇਹ ਨਹੀਂ ਕਿ ਤੁਸੀਂ ਪੜ੍ਹਾਈ ਕਰੋ, ਨਾਲ ਨਾਲ ਹੈਲਪ ਵੀ ਕਰਾਓ। ਆਪਣੇ ਮਾਂ ਪਿਓ ਦੇ ਘਰ ਦੇ ਹਾਲਾਤ ਦੇਖੋ, ਜੇ ਘਰ ਦੇ ਹਾਲਾਤ ਚੰਗੇ ਹੈ ਤੇ ਮਾਂ ਪਿਓ ਦਾ ਪੈਸਾ ਨਾ ਉਡਾਓ, ਉਸ ਨੂੰ ਚੰਗੇ ਪਾਸੇ ਲਾਓ। ਕੋਈ ਚੀਜ਼ ਦੀ ਮਾਂ ਪਿਓ ਨੂੰ ਕੋਈ ਕਰੋ ਕਿ ਹਾਂ ਵੀ ਅਸੀਂ ਕੁਛ ਇਹ ਕਰਨਾ, ਇਹ ਕਰਨਾ, ਮਾਂ ਪਿਓ ਦਾ ਪੈਸਾ ਫਜ਼ੂਲ ਨਾ ਉਡਾਓ। ਹਾਂਜੀ।
ਬਿਲਕੁਲ ਬਿਲਕੁਲ। ਇੱਕ ਤੁਸੀਂ ਪਹਿਲਾਂ ਕਾਰਟ ਦੇਖ ਲਓ, ਇਹ ਛੋਟਾ ਜਿਹਾ ਕਾਰਟ ਹੈ। ਐਡਰੈਸ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਬਾਈ, ਪਹਿਲਾਂ ਤਾਂ ਐਡਰੈਸ ਦੱਸ ਦਿਓ, ਇਹ ਕਿਹੜੀ ਥਾਂ ਹੈਗੀ ਹੈ?
ਭਾਜੀ।
ਮੈਂ ਦੱਸਦਾ ਜੀ, ਜਲੰਧਰ ਤਹਿਸੀਲ ਕੰਪਲੈਕਸ ਆਪੋਜੀਟ ਗੇਟ ਨੰਬਰ 2 ਦੇ ਸਾਹਮਣੇ ਆਪਾਂ ਖੜੇ ਆ, ਵੀ ਜਿਹੜਾ ਮਾਸਟਰ ਤਾਰਾ ਸਿੰਘ ਨਗਰ ਨੂੰ ਰੋਡ ਜਾਂਦਾ, ਨਾਲ BSNL exchange ਵੀ ਹੈਗੀ ਹੈ, ਸਾਡੇ ਨਾਲ ਹੀ ਆ, ਜਿੱਥੇ ਅਸੀਂ ਇਹ ਕਾਠ ਲਗਾਉਂਦੇ ਆ।
ਇੱਕ ਤੁਹਾਡੇ ਬੇਟੇ ਜਿਹੜੇ ਨੇ ਉਹ ਕਹਿੰਦੇ ਨੇ ਕਿ ਪਹਿਲਾਂ ਮੈਨੂੰ ਇੰਨੀ ਅਕਲ ਨਹੀਂ ਰਹੀ, ਜਦੋਂ ਟੀਚਰਾਂ ਬੋਲਦੀਆਂ ਸੀਗੀਆਂ ਕਿ ਪੜ੍ਹ ਲੈ, ਪੜ੍ਹ ਲੈ, ਉਦੋਂ ਧਿਆਨ ਨਹੀਂ ਸੀਗਾ, ਪਰ ਜਦੋਂ ਮੈਂ ਬਾਅਦ ਦੇ ਵਿੱਚ ਦੁਨੀਆਂਦਾਰੀ ਦੇ ਵਿੱਚ ਗਿਆ, ਉਸ ਤੋਂ ਬਾਅਦ ਮੈਨੂੰ ਅਕਲ ਆਈ ਕਿ ਯਾਰ ਪੜ੍ਹਨਾ ਚਾਹੀਦਾ ਹੈ। ਇੱਕ ਤਾਂ ਮੇਰੇ ਫਾਦਰ ਸਾਹਿਬ ਵੀ ਬੜਾ ਮਿਹਨਤ ਕਰਦੇ ਨੇ। ਸ਼ੁਰੂਆਤ ਦੇ ਵਿੱਚ ਤੁਸੀਂ ਇਹਨਾਂ ਨੂੰ ਡਾਂਟਿਆ ਕਦੀ, ਮਾਰਿਆ ਇਸ ਕੰਮ ਲਈ ਕਿ ਪੜ੍ਹਨਾ ਚਾਹੀਦਾ ਸੀ?
ਮੈਂ ਮਾਰਿਆ ਕਦੀ ਨਹੀਂ ਹੈਗਾ ਬੇਟੇ ਨੂੰ ਹੱਥ, ਠੀਕ ਹੈ, ਡਾਂਟ ਜ਼ਰੂਰ ਦਿੰਦਾ ਮੈਂ, ਅੱਜ ਤੱਕ ਕਦੀ ਹੱਥ ਨਹੀਂ ਚੱਕਿਆ ਮੈਂ ਵੱਡੇ ਬੇਟੇ ਦੇ ਉੱਪਰ। ਠੀਕ ਹੈ, ਬੱਚਾ ਸਾਰਿਆਂ ਨੂੰ ਇਹੀ ਪ੍ਰੇਰਨਾ ਹੁੰਦੀ ਹੈ ਵੀ ਬੱਚੇ ਨੂੰ ਇਸ਼ਾਰਿਆਂ ਨਾਲ ਚਲਾਓ, ਘੂਰੀ ਨਾਲ ਚਲਾਓ। ਹੱਥ ਚੱਕ ਕੇ ਬੱਚੇ ਦਾ ਪੀਸ ਆਫ ਮਾਈਂਡ ਚੇਂਜ ਹੁੰਦਾ, ਗਲਤ ਪਾਸੇ ਜਾਂਦਾ। ਉਹ ਹੁਣ ਵੱਡਾ ਹੋ ਗਿਆ, 18 ਸਾਲ ਦਾ ਹੋ ਗਿਆ ਬੇਟਾ, ਉਹ ਇੰਨਾ ਕੁ ਹੁਣ ਆਪਣਾ ਮਾਈਂਡ ਵੀ ਯੂਜ਼ ਕਰ ਸਕਦਾ। ਇਸ ਕਰਕੇ ਅਸੀਂ ਜ਼ਿਆਦਾ ਕਹਿਣਾ ਵੀ ਪਸੰਦ ਨਹੀਂ ਕਰਦੇ। ਜਦੋਂ ਵੱਡੇ ਬੱਚੇ ਹੋ ਜਾਣ, ਉਹਨਾਂ ਨੂੰ ਆਪ ਵੀ ਸਮਝ ਹੁੰਦੀ ਹੈ, ਆਪ ਸਮਝ ਕਰ।
ਤੁਸੀਂ ਇਸ ਥਾਂ ਦੇ ਉੱਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੋਂ?
ਜੀ, ਅਸੀਂ ਸਵੇਰੇ 11 ਵਜੇ ਆ ਜਾਈਦਾ ਤੇ 5, 5:30, 6 ਵਜੇ ਤੱਕ ਇੱਥੇ ਹੋਈਦਾ।
ਜੀ।
ਮਤਲਬ ਕਿ ਸਵੇਰੇ 11 ਵਜੇ ਤੋਂ 6 ਵਜੇ ਤੱਕ ਇੱਥੇ ਹੁੰਦੇ ਤੇ ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਹੈ ਜਦੋਂ ਲੋਕ ਆਉਂਦੇ ਨੇ ਤੁਹਾਡੇ ਕੋਲ?
ਜੀ ਜੀ।
ਮਾਂ ਵੈਸੇ ਤਾਂ ਬੜੀ ਜੋੜੀ ਸੁਣੀ ਹੈ ਸੱਸ ਨੂੰਹ ਦੀ, ਪਰ ਅੱਜ ਪਿਓ ਤੇ ਫਾਦਰ ਦੀ, ਪਿਓ ਤੇ ਮੁੰਡੇ ਦੀ ਜੋੜੀ ਦੇਖ ਰਿਹਾ ਵਾਂ। ਜਦੋਂ ਲੋਕ ਆਉਂਦੇ ਨੇ, ਦੇਖਦੇ ਨੇ ਤੇ ਦੇਖਦੇ ਇਹ ਨੇ ਕਿ ਪਿਓ ਤੇ ਪੁੱਤ ਜਿਹੜਾ ਹੈਗਾ ਉਹ ਕੰਮ ਕਰ ਰਿਹਾ ਹੈ, ਉਦੋਂ ਲੋਕਾਂ ਦਾ ਰਿਐਕਸ਼ਨ ਕਿਉਂ ਹੁੰਦਾ ਹੈ ਪਹਿਲਾ?
ਵਧੀਆ ਹੁੰਦਾ ਹੈ, ਕਹਿੰਦੇ ਦੇਖਦੇ ਆ, ਹੋਰਨਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ ਕਿ ਪਿਓ ਬੇਟਾ ਮਿਲ ਕੇ ਕੰਮ ਕਰਦੇ ਆ। ਸ਼ਾਇਦ ਸਾਨੂੰ ਦੇਖ ਕੇ ਕੋਈ ਕਿਸੇ ਦਾ ਹੋਰ ਬੇਟਾ ਵੀ ਜਾਗੇ ਵੀ ਜਾਂ ਵੀ ਜਿਹਦਾ ਪਿਓ ਕੰਮ ਨਹੀਂ ਕਰਦਾ, ਉਹਦਾ ਪਿਓ ਜਾਗੇ ਵੀ ਇਹ ਕੰਮ ਕਰਨਾ ਚਾਹੀਦਾ, ਕੰਮ ਤੋਂ ਬਗੈਰ ਕੁਛ ਨਹੀਂ ਹੈ ਸੰਸਾਰ ਦੇ ਉੱਪਰ। ਹਾਰਡ ਵਰਕ ਕਰੋ, ਤੁਹਾਨੂੰ ਕਿਉਂ ਨਹੀਂ ਸਫਲਤਾ ਮਿਲੇਗੀ? ਮਿਲੇਗੀ, ਜ਼ਰੂਰ ਮਿਲੇਗੀ।
ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਸਮਾਂ ਕੀ।
ਔਰ ਅਸੀਂ ਇੱਥੇ ਜਿੱਥੇ ਕਾਰਡ ਲਗਾਉਂਦੇ ਹਾਂ ਔਰ ਸਾਡਾ ਮੋਬਾਈਲ ਨੰਬਰ ਹੈ 6280087842, ਇਹ ਸਾਡਾ ਮੋਬਾਈਲ ਨੰਬਰ ਹੈ ਜੀ।
ਜਿਹਨੇ ਆਰਡਰ ਕਰਾਉਣਾ ਹੈ ਉਹ ਇਸ ਨੰਬਰ ਤੇ ਆਰਡਰ ਕਰ ਸਕਦਾ।
ਬਿਲਕੁਲ, ਪਹਿਲੇ ਦੱਸ ਸਕਦਾ, ਅਸੀਂ ਪੈਕਿੰਗ ਕਰਕੇ ਰੱਖ ਦਿੰਦੇ ਹਾਂ, ਪਰ ਉਹਨੂੰ ਕਾਰਡ ਤੋਂ ਹੀ ਲੈ ਕੇ ਜਾਣਾ ਪੈਣਾ। ਜੀ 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 ਜੀ।
ਮਤਲਬ ਡਿਲੀਵਰੀ ਨਹੀਂ ਕਰਦੇ, ਕਾਰਡ ਤੋਂ ਹੀ ਲੈ ਜਾਓ।
ਹਾਂਜੀ, ਸੈਲਫ ਸਰਵਿਸ ਹੈ।
ਠੀਕ ਹੈ, ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ। ਤਾਂ ਇਹ ਪਿਓ ਪੁੱਤ ਨੇ ਜਿਨ੍ਹਾਂ ਵੱਲੋਂ ਇੱਕ ਛੋਟੀ ਜਿਹੀ ਕਾਟ ਲਗਾਈ ਜਾਂਦੀ ਹੈ। ਪਿਓ ਆਪਣੇ ਪੁੱਤ ਨੂੰ ਪੜ੍ਹਾਉਣ ਦੇ ਲਈ ਕਿਹੜੇ ਹੱਦ ਤੱਕ ਜਾਂਦਾ ਹੈ, ਉਹ ਤੁਹਾਨੂੰ ਅੱਜ ਅਸੀਂ ਦਿਖਾਇਆ ਹੈ। ਹਾਲਾਂਕਿ ਵੈਸੇ ਸੁਣਿਆ ਬਹੁਤ ਹੋਵੇਗਾ ਤੁਸੀਂ, ਪਰ ਦੇਖਿਆ ਬਹੁਤ ਘੱਟ ਹੋਵੇਗਾ, ਪਰ ਉਹ ਅੱਜ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਛੋਟੇ ਜਿਹੇ ਕਾਰਟ ਦੇ ਉੱਤੇ ਪੁੱਤ ਅਤੇ ਪਿਓ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣ ਦੇ ਲਈ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੈ, ਵੱਧ ਤੋਂ ਵੱਧ ਜਰੂਰ ਸ਼ੇਅਰ ਕਰੋ ਇਸ ਵੀਡੀਓ ਨੂੰ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox TV, Jalandhar.